ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu badarpuria dairy farm ਸਵਾਗਤ ਹੈ ਜੀ। ਆਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਰਿਕੁਐਸਟ ਕਰਦੇ ਹਾਂ ਕਿਤੇ ਵੀ ਖਰੀਦਦਾਰੀ ਕਰਨੀ ਆਪਣੀ ਨਰਖ ਪਰਖ ਕਰਕੇ, ਚੋ ਕੇ, ਤਸੱਲੀ ਕਰਕੇ, ਟਿੱਪ ਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਹੈਗੀ ਆਪਣੀ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਬਾਈ ਗੁੱਜਰ ਖਾਨ ਕੋਲ ਪਹੁੰਚ ਚੁੱਕੇ ਆ। ਇੱਕ ਤਾਜ਼ੀ ਸੂਈ ਜੋ ਮੈਂਸ ਲੈ ਕੇ ਆਏ ਨੇ, ਚੰਗੀ ਕੁਆਲਿਟੀ ਦੀ ਦੱਸ ਦਿੰਦੇ ਆ ਤੇ ਬਾਕੀ ਡਿਟੇਲ ਲੈ ਕੇ ਦਿੰਨੇ ਆ ਜੀ, ਕੀ ਗੱਲਬਾਤ ਕਰਦੇ ਆ, ਕੀ ਪੈਂਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ।
ਠੀਕ ਠਾਕ ਜੀ?
ਵਧੀਆ, ਠੀਕ ਠਾਕ।
ਵਧੀਆ ਜੀ। ਕਿਹੜਾ ਨਗਰ, ਪਿੰਡ ਕਿਹੜਾ ਏ?
ਪਿੰਡ ਵਲਟੋਹਾ।
ਜ਼ਿਲ੍ਹਾ?
ਤਰਨਤਾਰਨ।
ਤਹਿਸੀਲ?
ਪੱਟੀ।
ਠੀਕ ਆ। ਫੋਨ ਨੰਬਰ?
73409।
ਹਾਂਜੀ।
73409 49062।
ਠੀਕ ਹੈ, ਤਾਂ ਆਪਣਾ ਕੋਲ ਹੀ ਰਹਿੰਦਾ, ਚੱਲਦਾ ਹੀ ਆ ਨਾ?
ਹਾਂਜੀ, ਫੋਨ।
ਇੱਕੋ ਮੱਝ ਵੀ ਸੇਲ ਕਰਨੀ ਆ?
ਹਾਂ।
ਠੀਕ ਹੈ ਜੀ, ਤੇ ਤੋਰ ਕੇ ਵਿਖਾਈਏ। ਲਓ ਜੀ, ਬਿਲਕੁਲ ਤਾਜ਼ੀ ਸੂਈ ਏ। ਠੀਕ ਹੈ ਜੀ। ਅੱਗੇ ਕਟੂਆ ਕੱਟਾ ਏ?
ਆਹੋ, ਦੋਵੇਂ ਕਰ ਦਾਂਗੇ ਸੇਲ।
ਦੋਵੇਂ ਕਰ ਦਾਂਗੇ।
ਹਾਂ।
ਦੋ। ਲਓ ਜੀ, ਸਰੂ ਲੱਗਾ ਨਾ, ਚੱਲਦਾ ਏ? ਹੈਂ? ਨਹੀਂ ਚੱਲਦਾ ਜੀ। ਠੀਕ ਹੈ ਜੀ। ਆਹ ਮੱਝ ਜੇ, ਤੀਜਾ ਕੁ ਸੂਆ ਹੈਗੀ ਏ। ਤੇ ਕਿੰਨਾ ਕੁ ਬੌਲਾ, 5 ਕੁ ਕਿਲੋ ਹੋਊਗਾ ਨਾ?
ਹਾਂ, 5 ਕਿਲੋ ਹੈਗਾ।
5 ਕੁ ਕਿਲੋ ਦੋ ਟਾਈਮਾਂ ਦਾ ਬੌਲਾ ਵੱਧ ਤੋਂ ਵੱਧ ਹੋਊਗਾ ਜੀ। ਸੂਈ ਆ ਰਾਤ ਦੀ ਮੱਝ, ਥਣ ਲੇਵਾ ਪੱਧਰ ਇੱਕੋ ਜਿਹਾ। ਬਾਕੀ
14, 12, 12-13 ਕਿਲੋ ਦੁੱਧ ਕੱਢੂਗੀ।
12-13 ਕਿਲੋ ਦੁੱਧ ਕੱਢੂਗੀ।
ਹਾਂ।
ਕੀਮਤ ਕੀ ਕਰਦੇ ਆਪਾਂ ਜੀ?
ਕੀਮਤ ਅਸੀਂ ਮੰਗਦੇ ਆ 75,000 ਰੁਪਏ।
ਕਿੰਨੇ ਦੀ ਛੱਡ ਦਾਂਗੇ ਜੀ?
ਛੱਡ ਦਾਂਗੇ, ਕੋਈ ਨਹੀਂ, ਉਸ ਮੌਕੇ।
70,000 ਦੀ ਦੇ ਦਾਂਗੇ।
ਮੌਕੇ ਤੇ ਕਰ ਲਾਂਗੇ।
ਹਾਂ, 70,000 ਦੀ ਇਹ ਤੁਹਾਨੂੰ ਮਿਲ ਜੂਗੀ। ਤੀਜਾ ਕੁ ਸੂਆ ਮੱਝ ਸੂਈ ਏ। ਉਹ ਵੀ ਵੇਚਣੀ, ਕੋਈ ਦੇਣੀ ਡਿਟੇਲ ਹੁੰਦੀ, ਆਓ ਜੀ।
ਲੱਗ ਗਿਆ।
ਠੀਕ ਹੈ ਜੀ, ਆਓ ਮੇਰੇ ਵੀਰ।
ਆ ਜਾ, ਆ ਜਾ।
ਮੀਣੀ ਮੱਝ ਆ, ਤੀਜਾ ਸੂਆ, ਉਹ ਵੀ ਸੂਈ ਕੱਲ੍ਹ ਦੀ। ਠੀਕ ਹੈ ਜੀ, 5-6 ਕਿਲੋ ਬੌਲੀ ਉਹਦੇ ਥੱਲੇ ਵੀ ਆ। ਤੇ ਦੱਸੋ ਇਹਦੀ ਡਿਟੇਲ, ਤੋਰ ਕੇ ਵਿਖਾਓ ਜੀ ਇਹਨੂੰ ਵੀ ਮਾੜਾ ਜਿਹਾ।
75,000 ਰੁਪਏ।
ਹਾਂਜੀ, ਮਾਲ ਜ਼ਿਆਦਾ ਹੋਣ ਕਾਰਨ ਦਿੱਤੀ ਜਾਂਦੇ, ਫਿਰ ਵੇਚੀ ਜਾਂਦੇ ਜੀ। ਠੀਕ ਆ ਜੀ। ਤਾਂ ਜਿਹੜੀ ਖਾਸ ਵਿਜ਼ਿਟ ਆ ਨਾ, ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਪਹੁੰਚ ਕੇ ਆਪਣੀ ਖਰੀਦਦਾਰੀ ਨਰਖ ਪਰਖ ਕਰਕੇ, ਚੋ ਕੇ, ਤਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਠੀਕ ਆ ਜੀ। ਇਹ ਢੇਰੀ ਮੱਝ ਆ ਮੀਣੀ ਤੇ 5-6 ਕਿਲੋ ਬੌਲਾ ਹੋਣ।
ਹੁਣ 5 ਕਿਲੋ ਹੈਗਾ।
ਕੱਟਾ ਮਗਰ?
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਆਪਾਂ?
ਉਹ ਵਾਧਾ ਘਾਟਾ ਕਰ ਲਾਂਗੇ, 70 ਤੇ ਛੱਡ ਦਾਂਗੇ।
70,000 ਮੁੱਲ ਆ। ਹਾਂਜੀ। ਤੇ ਵਾਧਾ ਘਾਟਾ ਕਰ ਲੋਗੇ। ਮੋਬਾਈਲ ਨੰਬਰ ਦੱਸ ਦਿਓ।
73409 49062।
ਲਓ ਭਾਈ ਮਿੱਤਰੋ, ਆਪਣੇ ਚੈਨਲ ਤੋਂ ਪੂਰੀ ਪੂਰੀ ਪੈਸੇ ਦੀ ਬਚਤ ਕਰਕੇ ਆਪਣੀ ਖਰੀਦਦਾਰੀ ਕਰੋ। ਚੈਨਲ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।